ਜਿੱਦਾਂ ਦੇਖਿਆ ਜਾਵੇ ਵੀ ਐਮਪੀ ਬਿੱਟੂ ਕਾਫੀ ਵਾਰ, ਇੱਕ ਤੋਂ ਦੋ ਵਾਰ ਐਮਪੀ ਰਹਿ ਚੁੱਕੇ ਆ ਲੁਧਿਆਣੇ ਤੋਂ, ਅੱਜ ਸੁਣੇ ਕਾਂਗਰਸ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਏ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਦੇ ਬਾਰੇ ਤਾਂ ਉਹੀ ਦੱਸ ਸਕਦੇ ਆ ਕਿ ਉਹ ਕਿਉਂ ਸ਼ਾਮਲ ਹੋਇਆ, ਕੀ ਕਾਰਨ ਸੀਗੇ, ਪਰ ਮੈਂ ਤਾਂ ਉਹਨਾਂ ਨੂੰ ਮੁਬਾਰਕਬਾਦ ਹੀ ਦੇ ਸਕਦੀ ਹਾਂ ਕਿ ਜੇ ਉਹ ਇੱਕ ਨਵੀਂ ਪਾਰੀ ਸ਼ੁਰੂ ਕਰਨ ਜਾ ਰਿਹਾ ਕਿਸੇ ਹੋਰ ਪਾਰਟੀ ਦੇ ਵੱਲੋਂ। ਪਰ ਇੱਕ ਥੋੜ੍ਹਾ ਜਿਹਾ ਗਿਲਾ ਵੀ ਉਹਨਾਂ ਨਾਲ ਰਹੇਗਾ ਕਿ Punjab ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ। ਸਰਦਾਰ ਬੇਅੰਤ ਸਿੰਘ ਦੀ ਕੁਰਬਾਨੀ ਸੀ Punjab ਲਈ ਔਰ ਸ਼ਾਇਦ ਬਿੱਟੂ ਜੀ ਨੇ ਉਹਨੂੰ ਆਪਣੇ ਦਿਮਾਗ 'ਚੋਂ, ਆਪਣੇ ਦਿਲੋਂ ਕੱਢ ਦਿੱਤਾ। ਕਾਂਗਰਸ ਦੇ ਇੱਕ ਮਜ਼ਬੂਤ ਸਿਪਾਹੀ ਹੋ ਕੇ ਬੇਅੰਤ ਸਿੰਘ ਜੀ ਨੇ ਸਾਡੇ Punjab ਲਈ ਸ਼ਹੀਦੀ ਦਿੱਤੀ। ਕਾਂਗਰਸ ਦੇ ਵੱਡੇ ਲੀਡਰ ਹੋ ਕੇ ਉਹਨਾਂ ਨੇ ਕਾਂਗਰਸ ਨੂੰ ਉਸ ਟਾਈਮ ਦੇ ਵਿੱਚ ਸੰਭਾਲਿਆ ਸੀਗਾ, ਉਸ ਟਾਈਮ ਦੇ ਵਿੱਚ ਮੁੱਖ ਮੰਤਰੀ ਬਣੇ ਸੀ ਜਦੋਂ ਅੱਤਵਾਦ ਦਾ ਜ਼ੋਰ ਸੀਗਾ। ਤੇ ਸਮਝ ਨਹੀਂ ਆਇਆ, ਕੱਲ੍ਹ ਤੱਕ ਤਾਂ ਉਹਨਾਂ ਨਾਲ ਗੱਲ ਹੁੰਦੀ ਰਹੀ ਸੀਗੀ, ਇੱਕ ਦਿਨ 24 ਘੰਟੇ ਦੇ ਵਿੱਚ ਕੀ ਬਦਲਿਆ ਕਿ ਬੀਜੇਪੀ ਨੂੰ ਗਾਲਾਂ ਕੱਢਦੇ ਕੱਢਦੇ ਹੁਣ ਉਹ ਬੀਜੇਪੀ ਨੂੰ ਹੀ ਜੁਆਇਨ ਕਰ ਗਏ। ਸੋ ਉਹਨਾਂ ਦੀ ਇੱਛਾ ਆ, ਉਹਨਾਂ ਨੂੰ ਕੁਝ ਠੀਕ ਲੱਗਿਆ ਹੋਣਾ ਤਾਂ ਉੱਧਰ ਚਲੇ ਗਏ।
ਕਿਵੇਂ ਦੇਖਦੇ ਹੋ, ਕਾਂਗਰਸ ਦੇ ਕੱਟੜ ਲੀਡਰ ਸੀਗੇ ਬਿੱਟੂ ਜੀ, ਬੇਅੰਤ ਸਿੰਘ ਜੀ ਦੇ ਪਰਿਵਾਰ ਤੋਂ ਸੀਗੇ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਨੇ ਬੰਬ ਤੱਕ ਆਪਣੇ ਸੀਨੇ ਤੇ ਸਹੇ ਸੀਗੇ, ਪਰ ਅੱਜ ਉਹ ਕੱਟੜ ਇਮਾਨਦਾਰ ਕਾਂਗਰਸੀ ਅੱਜ ਕਾਂਗਰਸ ਨੂੰ ਅਲਵਿਦਾ ਕਹਿ ਗਏ।
ਸ਼ਹੀਦੀ ਵੀ ਦਿੱਤੀ ਹੈ।
ਦੇਖੋ, ਫਿਰ ਜੇ ਤੁਸੀਂ ਕੱਟੜ ਦੀ ਗੱਲ ਕਰਦੇ ਹੋ ਤਾਂ ਜੇ ਇਹ ਪੈਮਾਨੇ ਹੈ ਦੂਸਰੀ ਪਾਰਟੀ 'ਚ ਜਾਣਾ ਜਾਂ ਕੁਝ ਕਰਨਾ, ਤਾਂ ਫਿਰ ਉਹ ਕੱਟੜ ਨਹੀਂ ਸੀਗੇ, ਫਿਰ ਉਹ ਓਪਰਚੁਨਿਸਟ ਹੋਣੇ ਆ ਵੀ ਜਦੋਂ ਤੱਕ ਪਾਰਟੀ ਉਹਨਾਂ ਨੂੰ ਬਹੁਤ ਕੁਝ ਦੇ ਰਹੀ ਸੀਗੀ ਉਦੋਂ ਤੱਕ ਉਹ ਕਾਂਗਰਸ 'ਚ ਸੀਗੇ ਤੇ ਨਹੀਂ ਕੁਝ ਲੱਗਿਆ ਹੋਣਾ ਅੱਜ ਉਹਨਾਂ ਨੂੰ ਕਿ ਪਾਰਟੀ ਕੁਝ ਦੇ ਨਹੀਂ ਪਾ ਰਹੀ ਤਾਂ ਦੂਸਰੇ ਪਾਸੇ ਸ਼ਿਫਟ ਕਰ ਗਏ।
ਤੇ ਮੈਨੂੰ ਲੱਗਦਾ ਜਿੱਦਾਂ ਲੋਕ ਸਭਾ ਦੇ ਚੁਣਾਵ ਆ, ਜਿੱਦਾਂ ਲੁਧਿਆਣੇ ਤੋਂ ਲੜਦੇ ਸੀ, ਵੀ ਲੱਗਦਾ ਸੀ ਵੀ ਕਾਂਗਰਸ ਤੋਂ ਵੀ ਸਹਿਯੋਗ ਨਹੀਂ ਮਿਲੇਗਾ, ਇਸ ਕਰਕੇ ਬੀਜੇਪੀ 'ਚ ਚਲੇ ਗਏ ਹੈ।
ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ। ਜਿੰਨੀਆਂ ਤੁਸੀਂ ਪਿੱਛੇ ਤੁਸੀਂ ਵੀ ਉਹਨਾਂ ਦੀ ਮੀਡੀਆ ਕੈਪਚਰ ਕੀਤੀਆਂ ਹੋਣੀਆਂ, ਜਿੰਨੀਆਂ ਉਹਨਾਂ ਨੇ ਮੀਟਿੰਗਸ ਕੀਤੀਆਂ ਹੈਗੀਆਂ, ਆਲਰੇਡੀ ਹਰੇਕ ਜਿਹੜੇ ਐਮਐਲਏ ਕਾਂਗਰਸ ਦੇ ਰਹੇ ਹੈਗੇ, ਐਕਸ ਐਮਐਲਏ ਆ ਜਾਂ ਪਾਰਟੀ ਅਹੁਦੇ ਆ ਰਿਹਾ, ਸਭ ਨੇ ਉਹਨਾਂ ਨੂੰ ਸਾਥ ਦਿੱਤਾ ਆ। ਈਵਨ ਕਿ ਮੈਂ ਹੀ ਪਿਛਲੇ ਹਫਤੇ, ਤੁਸੀਂ ਵੀ ਸੀਗੇ, ਉਹਨਾਂ ਦੇ ਨਾਲ ਜਾ ਕੇ ਉਦਘਾਟਨ ਵੀ ਕੀਤੇ ਆ ਤੇ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਲੱਗ ਹੀ ਨਹੀਂ ਰਹੀ ਸੀ ਕਿ ਕੋਈ ਉਹਨਾਂ ਨੂੰ ਸਪੋਰਟ ਨਹੀਂ ਦੇਗਾ।
ਭਾਰਤ ਭੂਸ਼ਣ ਆਸ਼ੂ ਸਾਬਕਾ ਮੰਤਰੀ ਨਾਲ ਕਾਫੀ ਚਿਹਰਾ ਇਹਨਾਂ ਦਾ ਰਹੇ, ਜੇ ਦੋਸਤੀ ਨਹੀਂ ਟੁੱਟੇਗੀ, ਲੱਗਦਾ ਵੀ ਇਹ ਦੋਸਤੀ?
ਦੇਖੋ, ਜਿਹੜੇ ਆਸ਼ੂ ਜੀ ਆ ਨਾ, ਉਹ ਸਭ ਤੋਂ ਅਲੱਗ ਕਿਸਮ ਦੇ ਇਨਸਾਨ ਹੈ। ਉਹ ਕਦੀ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਹੀ ਨਹੀਂ ਹੈਗੇ, ਚਾਹੇ ਜੋ ਮਰਜ਼ੀ ਉਹਨਾਂ ਦੀ ਲੋਕ ਛਵੀ ਬਣਾ ਦੇਣ, ਪਰ ਜਿਹੜੇ ਵੀ ਲੋਕ ਉਹਨਾਂ ਨੂੰ ਜਾਣਦੇ ਆ, ਉਹਨਾਂ ਦੇ ਦੋਸਤ ਮਿੱਤਰ ਆ, ਉਹਨਾਂ ਨੂੰ ਪਤਾ ਆ। ਜੇ ਉਹ ਬਿੱਟੂ ਜੀ ਅੱਜ ਬੀਜੇਪੀ ਜੁਆਇਨ ਕਰ ਗਏ ਆ ਤਾਂ ਵੀ ਉਹਨਾਂ ਨੇ ਉਹਨਾਂ ਨੂੰ ਮੁਬਾਰਕਬਾਦ ਹੀ ਦੇਣੀ ਹੈ। ਸਾਡੀ ਪਾਰਟੀ ਹੈ ਕਾਂਗਰਸ, ਅਸੀਂ ਕਾਂਗਰਸ ਲਈ ਜਾਂ ਆਸ਼ੂ ਜੀ ਜਾਂ ਸਾਡੀ ਹਾਈ ਕਮਾਂਡ ਕਾਂਗਰਸ ਲਈ ਕੀ ਕਰ ਸਕਦੇ ਹੋ, ਅਸੀਂ ਦੇਖਾਂਗੇ।
ਰਵਨੀਤ ਬਿੱਟੂ ਦੇ ਬੀਜੇਪੀ 'ਚ ਜਾਣ ਨਾਲ ਇਹ ਕਿਹਾ ਜਾ ਰਿਹਾ ਕਿ ਹੁਣ ਭਾਰਤ ਭੂਸ਼ਣ ਆਸ਼ੂ ਐਮਪੀ ਹੋਊਗੇ, ਲੱਗਦਾ ਕਿ ਹੁਣ ਸੀਟ ਐਮਪੀ?
ਆਸ਼ੂ ਵੀ BJP 'ਚ ਜਾਣਗੇ।
ਦੋਨਾਂ ਚੋਂ ਕੁਐਸਚਨ ਕਿਹਦਾ ਹੈ? ਬੀਜੇਪੀ ਜਾਣਗੇ?
ਲੋਕ ਕਹਿ ਰਹੇ ਬਿੱਟੂ ਦੇ ਨਾਲ ਹੀ ਬੀਜੇਪੀ 'ਚ ਵੀ ਆਸ਼ੂ ਵੀ ਬੀਜੇਪੀ 'ਚ ਜਾਣਗੇ।
ਕਿਉਂ ਜਾਣਗੇ? ਕਾਹਦੇ ਲਈ ਜਾਣਗੇ?
ਮੈਂ ਡੇ 1 ਤੋਂ ਇੱਕ ਗੱਲ ਕਹਿ ਰਹੀ ਹਾਂ ਕਿ ਆਸ਼ੂ ਬੀਜੇਪੀ 'ਚ ਨਹੀਂ ਜਾਣਗੇ।
ਠੀਕ ਹੈ।
ਈਡੀ ਦਾ ਡਰ ਲੱਗਦਾ ਬਿੱਟੂ ਜੀ ਨੂੰ ਹੁਣ?
ਇਹ ਬਿੱਟੂ ਜੀ ਦੱਸ ਸਕਦੇ ਆ, ਮੈਨੂੰ ਤਾਂ ਨਹੀਂ ਪਤਾ।
ਕਿਉਂਕਿ ਲਗਾਤਾਰ ਈਡੀ ਦਾ ਦਬਾਅ ਬਣ ਰਿਹਾ ਸੀ ਲੀਡਰਾਂ ਤੇ।
ਜੇ ਈਡੀ ਦਾ ਦਬਾਅ ਬਣ ਰਿਹਾ ਸੀਗਾ, ਅਸੀਂ ਤਾਂ ਈਡੀ ਨੂੰ ਫੇਸ ਕਰ ਲਿਆ ਹੈਗਾ, ਤੇ ਜੇ ਕਿਸੇ ਨੂੰ ਕੁਝ ਲੱਗਦਾ ਹੈਗਾ ਆ, ਪਰ ਮੈਨੂੰ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਨਹੀਂ ਹੈ।
ਤੇ ਅੱਛਾ ਮੈਮ, ਦੇਖਿਆ ਜਾਵੇ ਜਿੱਦਾਂ ਲੋਕ ਸਭਾ ਦੀਆਂ ਕੈਂਡੀਡੇਟ ਹੁਣ ਲੁਧਿਆਣੇ ਦੇ ਆਪਣੇ ਆਸ਼ੂ ਜੀ ਨੇ, ਲੱਗਦਾ ਸੀ ਤਿਆਰੀਆਂ ਨੇ ਹੁਣ ਐਮਪੀ ਦੀਆਂ?
ਬਿਲਕੁਲ ਕੁਛ ਨਹੀਂ, ਹਾਲੇ ਕੁਛ ਵੀ ਗੱਲ ਨਹੀਂ। ਔਰ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ, ਅੱਜ ਵੀ ਚੰਡੀਗੜ੍ਹ ਮੀਟਿੰਗ ਚੱਲ ਰਹੀ ਹੈ ਕੈਂਡੀਡੇਟਸ ਦੀ, ਉਹਦੇ ਵਿੱਚ ਇਹ ਡਿਸਕਸ਼ਨ ਹੀ ਨਹੀਂ ਹੈਗੀ। ਇਹ ਤਾਂ ਇੱਕੋ ਦਮ ਸਿਨੈਰੀਓ ਚੇਂਜ ਹੋਇਆ ਹੈ ਕਿ ਬਿੱਟੂ ਜੀ ਬੀਜੇਪੀ 'ਚ ਗਏ ਹੈ। ਹਾਲੇ ਤੱਕ ਕੁਛ ਵੀ ਐਸਾ ਔਨ ਗਰਾਊਂਡ ਨਹੀਂ ਹੈ।
ਠੀਕ ਹੈ।
ਠੀਕ।